ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਰਾਨੇ ਹਾਂ ਦਰਸ਼ਨ ਦਰਸ਼ਨ ਗੁਰਦੁਆਰਾ ਪੰਜੋਖਰਾ ਸਾਹਿਬ ਸਾਹਿਬ ਦੇ। ਅੱਜ ਹੈ ਸੰਡੇ ਸੰਡੇ ਮੀਂਹ ਪੈ ਰਿਹਾ ਬਈ, ਰਾਤ ਵੀ ਪਿਆ, ਦੁਪਹਿਰੇ ਫੇਰ ਲੱਗ ਗਿਆ ਤਾਂ ਪੈਣ। ਦੋ ਰਾਤਾਂ ਦਾ ਲਗਾਤਾਰ ਹੋ ਗਏ ਪੈ ਰਿਹਾ, ਦੁਪਹਿਰੇ ਫੇਰ ਲੱਗ ਗਿਆ ਪੈਣ। ਆਹ ਦੇਖੋ ਸੜਕ ਪਰ ਪਾਣੀ ਪਾਣੀ ਖੜਿਆ। ਦੁਪਹਿਰੇ ਪਿਆ ਇੱਕ ਵਜੇ ਦੇ ਬਾਅਦ। ਮੈਂ ਰੋਟੀ ਖਾ ਕੇ ਸੌਂ ਗਿਆ, ਤਿੰਨ ਵਜੇ ਉੱਠ ਕੇ ਦੇਖਿਆ ਫਿਰ ਮੀਂਹ ਪਿਆ ਪਤਾ। ਹੁਣ ਵੀ ਗਿਰ ਰਹੀਆਂ ਕਣੀਆਂ ਜੀਆਂ, ਵੈਸੇ ਰੇਹ ਗੇਰਨਾ ਤਾਂ ਛੱਬੀਵਾਂ ਵਾਹੇ ਕਣੀਆਂ ਜੀਆਂ ਗਿਰ ਰਹੀਆਂ ਦੀਆਂ। ਵਹਾਂ ਚੱਲ ਗੁਰਦੁਆਰਾ ਸਾਹਿਬ ਚੱਲਦੇ ਆ। ਗੱਲ ਮੰਮੀ ਕਹਿੰਦੀ ਮੈਨੂੰ ਵੀ ਲੈ ਚੱਲੀ, ਫਿਰ ਆਪਾਂ ਨੂੰ ਜਾਣਾ ਪੈਣਾ ਬਰਵਾਲੇ ਨੂੰ ਪਹਿਲਾਂ, ਬਰਵਾਲੇ ਤੇ ਉਹਨਾਂ ਨੂੰ ਲੈ ਕੇ ਫਿਰ ਆਪਾਂ ਰਾਏ ਵਾਲੀ ਨੂੰ ਨਿਕਲ ਜੂਗੇ। ਬਾਕੀ ਮੌਸਮ ਹੁਣ ਦੋ ਦਿਨ ਹੋਏ ਤਾਂ ਬਿਲਕੁਲ ਹੀ ਠੰਡਾ ਹੋਇਆ ਵਾ ਐਨ, ਬਹੁਤ ਕੰਮ ਦਾ ਮੌਸਮ ਹੋਇਆ ਵਾ ਬਾਈ। ਬਾਕੀ ਹੁਣ ਆਪਾਂ ਤਕਰੀਬਨ ਕੰਮ ਕੁੰਮ ਆਪਣਾ ਨਿਬੜ ਗਿਆ, ਬਸ ਛੱਬੀ ਚ ਰੇਹ ਗੇਰਨਾ। ਵੈਸੇ ਦੋ ਕੁ ਦਿਨ ਦਾ ਕੰਮ ਹੈ ਹੈ ਦੋ ਤਿੰਨ ਦਿਨ ਦਾ। ਬਹੁਤੇ ਬਾਅਦ ਆਪਾਂ ਫਿਰ ਫ੍ਰੀ ਐ, ਫਿਰ ਆਪਾਂ ਦੇਖਦੇ ਹਾਂ ਕਿਧਰੇ ਮਾੜਾ ਮੋਟਾ ਘੁੰਮ ਫਿਰ ਕਰਨਾ, ਕੱਢਦੇ ਹਾਂ ਟੂਰ ਕਿਧਰੇ ਦਾ। ਜੁੜੇ ਰਹੋ, ਦਿਖਾਉਂਗੇ ਤੁਹਾਨੂੰ ਫਿਰ। ਮਹੀਨਾ ਡੇਢ ਮਹੀਨਾ ਹੋ ਗਿਆ ਤੁਹਾਨੂੰ ਖੇਤ ਹੀ ਦਿਖਾ ਰਹੇ ਆ। ਪਤਾ ਹੀ ਹੈ ਤੁਹਾਨੂੰ ਬਈ ਹੁਣ ਖੇਤਾਂ ਮਾ ਤੇ ਫਿਰ ਜੀਰੀ ਦਾ ਕੰਮ ਇਹੋ ਜਿਹਾ ਹੀ ਹੁੰਦਾ, ਕਿਹਦਾ ਟਾਈਮ ਹੁੰਦਾ ਮਹੀਨੇ ਕੁ ਮਹੀਨੇ ਡੇਢ ਮਹੀਨੇ 'ਚ ਰੇਹ ਪਾਣੀ ਜੋ ਵੀ ਹੈ, ਕਸ ਕੱਖ ਕੁੱਖ ਕੱਢਣਾ, ਸਪਰੇਅ ਕਰਨੀ, ਡੌਲਾਂ ਪਾ, ਡੇਢ ਮਹੀਨੇ ਦੇ ਅੰਦਰ ਨੇ ਸਾਰੇ ਹੀ ਕੰਮ ਕਰਨੇ ਹੁੰਦੇ, ਪਾਣੀ ਧਾਣੀ। ਇਸ ਕਰਕੇ ਫਿਰ ਖੇਤ 'ਚ ਰਹਿਣਾ ਪੈਂਦਾ, ਤੁਹਾਨੂੰ ਪਤਾ ਹੀ ਹੈ ਬਾਈ ਜਿਹੜੇ ਕਰਦੇ ਆ ਖੇਤੀ।
ਉਹਨਾਂ ਨੂੰ ਪਤਾ ਹੀ ਹੈ ਵੀ ਕਿਸ ਤਰ੍ਹਾਂ ਹੁੰਦੀ ਹੈ। ਬਾਹਰ ਅੰਦਰ ਤਾਂ ਫਿਰ ਬਾਈ ਜਾਇਆ ਹੀ ਨਹੀਂ ਜਾਂਦਾ ਹੈ, ਜੀਅ ਨਹੀਂ ਕਰਦਾ ਜਾਣੇ ਨੂੰ, ਨਾ ਟਾਈਮ ਲੱਗਦਾ ਜਾਣੇ ਦਾ, ਫੇਰ ਪਿੱਛੇ ਕੰਮ ਰੁਲ ਜਾਂਦਾ ਜੇ ਬਾਹਰ ਅੰਦਰ ਚਲੇ ਵੀ ਜਾਏ ਬੰਦਾ। ਇੱਕ ਦਿਨ ਜੇ ਬੰਦਾ ਚਲੇ ਗਿਆ ਕਿਧਰੇ, ਉਨੇ ਵਿੱਚ ਸਾਰੀ ਸੈਟਲਮੈਂਟ ਖਰਾਬ ਹੋ ਜਾਂਦੀ ਬਾਈ। ਖੇਤੀ ਦਾ ਕੰਮ ਵੀ ਬਹੁਤ ਡਿਊਟੀ ਵਾਲੇ ਕੰਮ ਹੈ, ਕੋਈ ਉਹ ਨਹੀਂ ਹੈਗਾ ਵੀ ਹਾਂ ਵੀ ਚੱਲ ਕੋਈ ਨਾ ਕੱਲ੍ਹ ਨੂੰ ਕਰ ਲੂੰਗੇ। ਜੇ ਆਪਾਂ ਨੇ ਸੋਚ ਲਿਆ ਵੀ ਕੱਲ੍ਹ ਨੂੰ ਕਰ ਲੂੰਗੇ, ਮੈਂ ਤਾਂ ਬਹੁਤ ਵਾਰ ਦੇਖਿਆ ਉਹ ਕੰਮ ਨਾ ਅੱਗੇ ਹੀ ਅੱਗੇ ਹੁੰਦਾ ਚਲੇ ਜਾ ਬਾਈ, ਅੱਗੇ ਹੀ ਅੱਗੇ ਹੁੰਦਾ ਚਲੇ ਜਾ, ਲੇਟ ਮੈਂ ਲੇਟ ਹੁੰਦਾ ਚਲੇ ਜਾ। ਫਿਰ ਕੱਲ੍ਹ ਨੂੰ ਕਰ ਲੂੰਗੇ, ਕੱਲ੍ਹ ਨੂੰ ਹੋਰ ਕੰਮ ਨਿਕਲਿਆ ਕੋਈ, ਕੱਲ੍ਹ ਨੂੰ ਵੀ ਨਹੀਂ ਹੋਣਾ ਉਹ। ਅਗਲੇ ਦਿਨ ਫੇਰ ਕੋਈ ਹੋਰ ਕੰਮ ਨਿਕਲਿਆ ਜਾਂ ਮੀਂਹ ਆ ਗਿਆ, ਫੇਰ ਕੰਮ ਰੁਕ ਜਾਣਾ। ਤਾਂ ਕਰਕੇ ਬਾਈ ਹੁਣ ਵਿੱਚ ਵਿੱਚ ਟਾਕੀਆਂ ਜਿਹੀਆਂ ਥੋੜ੍ਹਾ ਜਿਹਾ ਬਰੀਕ ਬਰੀਕ ਜਿਹਾ ਕੱਖ ਜਾਏ, ਉਹਨਾਂ ਮੈਂ ਸਪਰੇਅ ਕਰਨੀ ਹੈ ਤੁਹਾਨੂੰ ਦੱਸਾਂ। ਹੁਣ ਉਹ ਸਪਰੇਅ ਜਦ ਕਰਨੇ ਦਾ ਟਾਈਮ ਹੁੰਦਾ, ਜਦ ਮੀਂਹ ਬੱਦਲ ਚੜ੍ਹ ਜਾਂਦਾ। ਪਹਿਲਾਂ ਵਿੱਚ ਨੂੰ ਦਵਾਈ ਨਹੀਂ ਮਿਲੀ, ਦਵਾਈ ਨਹੀਂ ਦੀ ਹੈ ਨੋਮਨੀ ਗੋਲਡ, ਤਾਂ ਅੱਜ ਰਾਤ ਗਿਆ ਤਾਂ ਦਵਾਈ ਨੂੰ ਰਾਤ ਵੀ ਨਹੀਂ ਮਿਲੀ। ਕਿੱਲੇ ਕੁ ਦੀ ਮਿਲੀ ਤੀ, ਉਹ ਕਿੱਲੇ ਵਾਲੀ ਵੀ ਆਹੀਂ ਪਈ ਆ ਹਲੇ ਕਰਨੇ ਤੇ, ਕਿੱਲੇ ਵਾਲੀ ਵੀ ਨਹੀਂ ਕਰ ਹੋਈ ਹੈ। ਰਾਤ ਗਿਆ ਤਾਂ ਵਾ ਦਵਾਈ ਨੂੰ, ਰਾਤ ਵੀ ਨਹੀਂ ਮਿਲੀ। ਹੁਣ ਚਲੋ ਆਪਾਂ ਬਰਵਾਲੇ 'ਤੇ ਦੇਖੂਗੇ, ਬਰਵਾਲੇ 'ਤੇ ਮਿਲ ਗਈ ਜੇ ਬਰਵਾਲੇ 'ਤੇ ਲੈ ਆਉਂਗੇ। ਜੇ ਕੱਲ੍ਹ ਕੁੱਲ੍ਹ ਨੂੰ ਟਾਈਮ ਲੱਗ ਗਿਆ, ਮੌਸਮ ਖੁੱਲ੍ਹ ਗਿਆ, ਕੱਲ੍ਹ ਨੂੰ ਕਰ ਦੂੰਗੇ। ਵਾਹਿਗੁਰੂ ਤੂੰ ਹੀ ਹੈ ਸੱਚੇ ਪਾਤਸ਼ਾਹ। ਬਾਕੀ ਦੇਖਦੇ ਨਦੀ 'ਚ ਪਾਣੀ ਆਇਆ ਵਾ ਕਿ ਨਹੀਂ, ਦਿਖਾਉਂਗੇ ਤੁਹਾਨੂੰ ਜੇ ਆਇਆ ਵਾ ਹੋਇਆ। ਵੈਸੇ ਮੁਸ਼ਕਲ ਹੈ ਨਦੀ 'ਚ ਤਾਂ, ਨਦੀ 'ਚ ਤਾਂ ਪਾਣੀ ਜੇ ਪਹਾੜਾਂ 'ਚ ਬਾਰਿਸ਼ ਹੋਊਗੀ ਉੱਪਰ ਤਾਂ ਆਊਗਾ। ਵੈਸੇ ਬੱਦਲ ਜਿਆਦਾ ਹੋਇਆ ਵਾ ਪਹਾੜਾਂ 'ਚ ਨੂੰ, ਜੇ ਦੁਪਹਿਰੇ ਬਾਰਿਸ਼ ਹੋ ਗਈ ਹੋਈ ਫਿਰ ਤਾਂ ਲਿਆਉਣਾ ਪਾਣੀ। ਦੋ ਘੰਟੇ ਬਾਅਦ ਪਾਣੀ ਆ ਜਾਂਦਾ ਬਈ, ਲਾ ਗਏ ਆ ਨਾ ਪਹਾੜ, ਦੋ ਢਾਈ ਘੰਟੇ 'ਚ ਪਾਣੀ ਆ ਜਾਂਦਾ ਜੇ ਚੰਗੀ ਬਾਰਿਸ਼ ਹੋਈ ਵੀ ਹੋਵੇ। ਜੇ ਘੱਟ ਹੋਵੇ ਮਾੜੀ ਮੋਟੀ ਹੋਵੇ ਤਿੰਨ ਘੰਟੇ ਸਾਢੇ ਤਿੰਨ ਘੰਟੇ 'ਚ ਆਉਂਦਾ। ਆਹ ਦੇਖੋ ਪਾਣੀ ਚੱਲ ਰਿਹਾ ਸੜਕ ਦੇ ਉੱਪਰ ਨੂੰ। ਦੁਪਹਿਰੇ ਚੰਗੀ ਝੁੱਟੀ ਲੱਗੀ ਆ ਬਾਰਿਸ਼ ਦੀ। ਕੰਮ ਦੇ ਜਣੀ ਛਿੜਕੇ ਬਹੁਤ ਵਧੀਆ ਪਈ ਗਏ ਬਾਈ, ਹਰਿਆਲੀ ਹਰਿਆਲੀ ਹੋਈ ਪਈ ਆ ਸੜਕਾਂ ਪਰ ਵੀ ਦੇਖ ਲਓ ਹੁਣ, ਆਹ ਦੇਖੋ ਸਾਈਡਾਂ 'ਚ। ਚਲੋ ਮਿਲਦੇ ਆ ਬਾਅਦ 'ਚ। ਆ ਦੇਖੋ ਬਈ ਬਾਰਿਸ਼ ਹੋਈ ਆ, ਉੱਪਰ ਵੀ ਦੇਖੋ ਕਿੰਨਾ ਪਾਣੀ ਆਇਆ ਵਾ।
ਇਹਦਾ ਮਤਲਬ ਪਹਿਲਾਂ ਰਾਤ ਰੂਤ ਵੀ ਪਾਣੀ ਆਇਆ ਵਾ ਬਾਈ, ਪੂਰੀ ਭਰ ਕੇ ਨਦੀ ਚਲੀ ਵੀ ਹੈ, ਘਟਿਆ ਵਾ ਕੱਲ੍ਹ ਕੁੱਲ ਦਾ ਪਾਣੀ ਲੱਗਦਾ ਮੈਨੂੰ ਕੱਲ੍ਹ ਰਾਤ ਦਾ, ਕਿਉਂ ਆਪਾਂ ਉਹਨਾਂ ਨੂੰ ਆਏ ਵੀ ਨਹੀਂ ਹੈ। ਬਾਕੀ ਪਾਣੀ ਅੱਜ ਦਾ ਵੀ ਹੈ ਵਾ ਤਾਜ਼ਾ। ਆਹ ਦੇਖੋ ਇੱਧਰ ਉੱਪਰ ਤੱਕ ਚੜੀ ਚੜੀ ਵੀ ਹੈ ਪਹਿਲਾਂ ਪਾਣੀ, ਦੇਖ ਲਓ ਇੱਧਰ ਵੀ ਰਾਤ ਆਈ ਹੋਊਗੀ, ਘਟ ਗਿਆ ਹੁਣ ਪਾਣੀ ਆ ਤਾਂ। ਇਹ ਦੇਖੋ ਬੱਲਾ ਕਿਸ ਤਰ੍ਹਾਂ ਚੱਲ ਰਿਹਾ। ਕੱਲ੍ਹ ਰਾਤ ਹੀ ਪਈ ਹੋਣੀ ਬਾਈ ਉੱਪਰ ਬਾਰਿਸ਼ ਫਿਰ ਨਾ, ਰਾਤ ਸ਼ਾਇਦ ਕੱਲ੍ਹ ਰਾਤ ਰਾਤ ਪਿਆ ਜਿਹੜਾ ਉਹ ਵੀ ਪਈ ਹੋਊਗੀ। ਲੈ ਆ ਗਈਆਂ, ਚਲੋ ਚੱਲੀਏ ਬਾਈ, ਚੱਲਦੇ ਆਂ, ਦਿਖਾ ਪਿਆ ਤੁਹਾਨੂੰ। ਆਹ ਦੇਖੋ ਇੱਧਰ ਤੇ ਆ ਰਹੀ ਨਦੀ। ਹੁਣ ਆਪਾਂ ਪਹੁੰਚ ਚੁੱਕੇ ਆਂ ਮੌਲੀ ਜੀ। ਲਓ ਜੀ ਮੌਲੀ ਟੱਪ ਕੇ ਆਪਾਂ ਨੂੰ ਮਿਲ ਚੁੱਕਿਆ ਜਾਮ। ਤੇ ਕਿਆ ਚੱਕਰ ਹੋਇਆ, ਪਤਾ ਨਹੀਂ ਐਕਸੀਡੈਂਟ ਹੋਇਆ ਕੋਈ ਲੱਗਦਾ। ਆ ਇੱਧਰ ਹੋਇਆ ਬਈ ਆ ਥ੍ਰੀ ਵੀਲਰ ਜਿਹੇ ਵਾਲੇ ਦਾ ਕਿਆ ਹੋਇਆ ਪਤਾ ਨਹੀਂ ਕਾਹਦੇ ਚ, ਕਾਰ ਵਾਲੀ ਗੱਲ ਹੋਇਆ ਮਾੜਾ ਮੋਟਾ, ਖੈਰ ਬਚਾਅ ਹੋ ਗਿਆ। ਚਲੋ ਸੱਟ ਫੇਟ ਤੇ ਬਚ ਗਏ ਬਾਈ।
ਆਪਾਂ ਪਹੁੰਚ ਚੁੱਕੇ ਹਾਂ ਜੀ ਬਰਵਾਲਾ। ਇੱਥੋਂ ਲਵਾਂਗੇ ਆਪਾਂ ਯੂ ਟਰਨ। ਯੂ ਟਰਨ ਲੈ ਕੇ ਆਪਾਂ ਚੱਲ ਚੱਲ ਭਾਈ ਓਏ। ਨਾਲੇ ਦਿਖ ਰਿਹਾ ਵੀ ਅੱਗੇ ਗੱਡੀਆਂ ਲੰਘ ਰਹੀਆਂ, ਵੀ ਅੱਗੇ ਹਾਲੇ ਲਾਈਨ ਕਲੀਅਰ ਨਹੀਂ ਹੈ, ਪਰ ਇੰਨੇ ਮਾਈ ਨਾ ਪਾ ਟੀ ਪਾ ਟੀ ਪੈਦਲ ਚੜ ਜਾ ਲੋਕਾਂ ਨੂੰ ਦਿਖਦੇ ਬਾਵਜੂਦ ਵੀ ਵੀ ਹਾਂ ਨਾਲੇ ਦਿਖ ਰਿਹਾ। ਇੱਕ ਤਾਂ ਬੰਦਾ ਊਂ ਖੜਿਆ ਹੋਆ, ਉਹਨੂੰ ਤਾਂ ਹੌਰਨ ਮਾਰੂਗੀ। ਹੈਂ ਵਾਹਿਗੁਰੂ ਵਾਹਿਗੁਰੂ, ਇੱਧਰ ਹੀ ਲੈ ਚਲਾਂਗੇ। ਚੱਲ ਚੱਲ ਭਾਈ, ਇੰਨੀ ਤਾਂ ਜਗ੍ਹਾ ਪਈ ਮੇਰੇ ਯਾਰ, ਲੰਘ ਜਾ। ਇੱਧਰ ਗੇਟ ਬੰਦ ਕਰ ਰਿਹਾ, ਪਰਲੀ ਪਾਰਕਿੰਗ ਬੰਦ ਕਰਕੇ ਅੱਜ ਇੱਧਰ ਭੀੜ ਹੋਈ ਵੀ ਹੈ। ਵਾਹਿਗੁਰੂ ਵਾਹਿਗੁਰੂ। ਗੱਡੀ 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 ਮੈਂ ਕਿੱਥੇ ਲਾਈ ਹੈ ਜਸ਼ਨ? ਹੂੰ ਅੱਗੇ ਚੱਲਦੇ ਆ, ਨਿਕਲੋਗੇ ਕੋਈ ਗੱਡੀ ਨਾ ਵੀ ਜਗ੍ਹਾ ਹੋਈ, ਵੈਸੇ ਤਾਂ ਮਿਲ ਜਾਣੀ ਜਗ੍ਹਾ ਖੁੱਲੀ ਕੋਈ ਨਾ ਕੋਈ ਹੋਈ। ਉਹ ਅੱਗੇ ਨੂੰ ਵੀ ਖੁੱਲਿਆ ਵਾ ਅੱਜ ਰਸਤਾ, ਅੰਦਰ ਵੀ ਗੱਡੀਆਂ ਖੜੀਆਂ। ਇਹ ਗੱਡੀ ਆਈ ਹੈ, ਨਿਕਲ ਕੇ ਉੱਥੇ ਲਾ ਦੇਂਗੇ। ਹੈਂ ਉਹ ਖਾਲੀ ਆ ਦੇਖ ਜਗ੍ਹਾ, ਉਹ ਖਾਲੀ ਆ ਦੇਖ ਜਗ੍ਹਾ, ਉਹ ਖਾਲੀ ਆ ਦੇਖ ਜਗ੍ਹਾ, ਉਰੇ ਵੀ ਲਾ ਦਿੰਦੇ ਆ।
ਲਓ ਜੀ, ਪਹੁੰਚ ਗਏ ਆਪਾਂ ਸਰੋਵਰ ਵੱਲ। ਵਾਹਿਗੁਰੂ ਵਾਹਿਗੁਰੂ।
ਸਰੋਵਰ ਚ ਕਰਦੇ ਆ ਜੀ ਇਸ਼ਨਾਨ। ਇਸ਼ਨਾਨ ਕਰਕੇ ਫਿਰ ਆਪਾਂ ਲਉਂਗੇ ਦੇਗ ਜੀ। ਦੇਗ ਲੈ ਕੇ ਫਿਰ ਆਪਾਂ ਟੇਕੂਗੇ ਮੱਥਾ ਵੀ। ਫਿਰ ਬਾਬੇ ਕੇ ਦਰ ਮਾ ਭਰੂਗੇ ਆਪਾਂ ਹਾਜ਼ਰੀ ਬਾਈ। ਬਾਕੀ ਪਹਿਰਾ ਲੱਗਿਆ ਵਾ ਹੋਆ ਉਰੇ ਵੀ ਸਰੋਵਰ ਬਾਬਾ ਜੀ, ਵੀਡੀਓ ਬਣਾਉਣ ਨਹੀਂ ਦਿੰਦੇ। ਵੈਸੇ ਤਾਂ ਮਨਾ ਨਹੀਂ ਹੈ, ਲੋਕ ਫਿਰ ਗਲਤ ਗਲਤ ਰੀਲਾਂ ਪਾ ਕੇ ਬਣਾਵਾਂ ਬਣਾ ਕੇ ਪਾਵਾਂ ਬਾਈ, ਇਸ ਕਰਕੇ ਫਿਰ ਮਨਾ ਕਰਾਂ। ਹੋਰ ਬਾਬਾ ਜੀ? ਵਾਹਿਗੁਰੂ ਜੀ। ਵਾਹਿਗੁਰੂ। ਸਰੋਵਰ ਦੇਖੋ ਪੂਰਾ ਭਰਿਆ ਵਾ ਬਾਈ। ਬਾਬੇ ਦਾ ਜਨਮ ਦਿਹਾੜਾ ਤਾਂ ਸਤਾਈ, ਅਠਾਈ, ਉਨੱਤੀ ਦਾ ਤਿੰਨ ਦਿਨ ਦਾ ਪ੍ਰੋਗਰਾਮ ਤਾ ਜੀ। ਜਦ ਸਾਫ ਸਫਾਈ ਕਰਕੇ ਸਰੋਵਰ ਕੀ ਫਿਰ ਦੁਬਾਰਾ ਜਲ ਪਾਇਆ ਤਾਂ ਖਾਲੀ ਕਰਤਾ ਤਾ। ਦੇਖੋ ਪੂਰਾ ਉੱਪਰ ਤੱਕ ਭਰਿਆ ਵਾ ਜੀ। ਨਹੀਂ, ਇਸ ਤੇ ਬਹੁਤ ਘੱਟ ਹੋਆ ਪਾਣੀ ਪਹਿਲਾਂ, ਤਕਰੀਬਨ ਦੋ ਤਿੰਨ ਫੁੱਟ ਪਾਣੀ ਜ਼ਿਆਦਾ ਪਾਇਆ ਵਾ। ਬਾਕੀ ਇਸ਼ਨਾਨ ਕਰੇ ਕਰੋ ਬਈ ਸਰੋਵਰ ਮਾ ਆ ਕੇ, ਇਸ਼ਨਾਨ ਕਰਕੇ ਫਿਰ ਮੱਥਾ ਟੇਕੇ ਕਰੋ, ਸਭ ਦੁੱਖ ਬਿਮਾਰੀਆਂ ਦੂਰ ਹੋ ਜਾਣ ਬਈ। ਬਹੁਤ ਕਿਰਪਾ ਵਾਹਿਗੁਰੂ ਕੀ, ਧੰਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਕੀ। ਘੱਟ ਹੋਆ ਪਾਣੀ ਪਹਿਲਾਂ, ਤਕਰੀਬਨ ਦੋ ਤਿੰਨ ਫੁੱਟ ਪਾਣੀ ਜ਼ਿਆਦਾ ਪਾਇਆ ਵਾ। ਬਾਕੀ ਇਸ਼ਨਾਨ ਕਰੇ ਕਰੋ ਬਈ ਸਰੋਵਰ ਮਾ ਆ ਕੇ, ਇਸ਼ਨਾਨ ਕਰਕੇ ਫਿਰ ਮੱਥਾ ਟੇਕੇ ਕਰੋ, ਸਭ ਦੁੱਖ ਬਿਮਾਰੀਆਂ ਦੂਰ ਹੋ ਜਾਣ ਬਈ। ਬਹੁਤ ਕਿਰਪਾ ਵਾਹਿਗੁਰੂ ਕੀ, ਧੰਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਕੀ।
ਘੱਟ ਹੋਆ ਪਾਣੀ ਪਹਿਲਾਂ, ਤਕਰੀਬਨ ਦੋ ਤਿੰਨ ਫੁੱਟ ਪਾਣੀ ਜ਼ਿਆਦਾ ਪਾਇਆ ਵਾ। ਬਾਕੀ ਇਸ਼ਨਾਨ ਕਰੇ ਕਰੋ ਬਈ, ਸਰੋਵਰ ਮਾ ਆ ਕੇ ਇਸ਼ਨਾਨ ਕਰਕੇ ਫਿਰ ਮੱਥਾ ਟੇਕੇ ਕਰੋ, ਸਭ ਦੁੱਖ ਬਿਮਾਰੀਆਂ ਦੂਰ ਹੋ ਜਾਣ ਬਈ। ਬਹੁਤ ਕਿਰਪਾ ਵਾਹਿਗੁਰੂ ਕੀ, ਧੰਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਕੀ। ਲਓ ਜੀ, ਇਸ਼ਨਾਨ ਕਰ ਲਿਆ ਆਪਾਂ ਨੇ, ਹੁਣ ਆਪਾਂ ਕਰਾਨੇ ਆ ਦੇਗ। ਮੱਥਾ ਟੇਕ ਲਿਆ ਆਪਾਂ ਨੇ ਜੀ। ਇਹ ਰਸਤਾ ਜਾ ਰਿਹਾ ਹੈ ਭੋਰਾ ਸਾਹਿਬ ਵੱਲ ਨੂੰ। ਮੱਥਾ ਟੇਕ ਕੇ ਭੋਰਾ ਸਾਹਿਬ ਮੱਥਾ ਟੇਕੇ ਕਰੋ ਬਾਈ। ਬੋਤਲਾਂ ਜਲ ਪਾਣਾ, ਜਲ ਪਾਣਾ ਬੋਤਲਾਂ। ਵਾਹਿਗੁਰੂ। ਵਾਹ, ਦੇਖ ਲੈ ਨਾਲੇ ਜਵਾਬ ਦੇ ਲੈ। ਆ ਗਏ ਜੀ ਚੌਲ, ਗਰਮਾ ਗਰਮ ਚਾਵਲ। ਆ ਗਈ ਦਾਲ। ਵਾਹਿਗੁਰੂ। ਚਲੋ ਛਕਦੇ ਆ ਜੀ ਲੰਗਰ।
ਚੱਲੀਏ, ਚਲੋ ਜੀ। ਵਾਹਿਗੁਰੂ ਤੰਦਰੁਸਤੀਆਂ ਬਖਸ਼ੇ ਧੰਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਸੱਚੇ ਪਾਤਸ਼ਾਹ। ਠੰਡਾ ਮੌਸਮ ਹੋ ਗਿਆ, ਠੰਡਾ। ਉਹ ਖੜੀ ਹੈ ਆਪਣੀ ਗੱਡੀ ਬਈ। ਇਹ ਦੇਖੋ, ਸਿਰਪਾ ਸਰੂਪਾ ਲੈ ਕੇ ਬਾਅਦ ਮਾ ਉੱਥੇ ਰੱਖ ਕੇ ਨਹੀਂ ਆਉਂਦੇ ਬਈ, ਟੋਕਰੀ ਮਾ ਉਰੇ ਰੱਖਦੇ ਆ ਕੇ ਪਾਰਕਿੰਗ ਮਾ। ਫਿਰ ਦੇਖੋ, ਇਹੋ ਕੰਮ ਨਾ ਕਰੇ ਕਰੋ ਬਾਈ। ਇਸ ਤੇ ਤੋਂ ਗੈਲ ਲੈ ਜੇ ਕਰੋ, ਦੁਬਾਰਾ ਆਵਾਂ ਜਦ ਆਪਣਾ ਫਿਰ ਲਿਆਏ ਕਰੋ, ਫਿਰ ਰੱਖਦੇ ਕਰੋ। ਆ ਰਿਹਾ ਸੁੱਖੂ ਜਲੇ ਚੱਕ ਪੂਰਾ ਉਹ ਪਿਆ ਸਰੂਪਾ ਪਟਕਾ ਸਰੂਪਾ ਦਾ ਸਿਰਪਾ ਲੈਣੇ ਵਾਲਾ ਪੂਰਾ ਰੱਖਿਆ ਵਾ ਕਿਸੇ ਨੇ, ਉੱਥੇ ਰੱਖਣਾ ਭੁੱਲ ਗਿਆ ਹੋਣਾ, ਉਰੇ ਚੱਕ ਲਿਆ, ਚੱਕ ਲਿਆ। ਅਗਲੇ ਸੰਡੇ ਨੂੰ ਫਿਰ ਉੱਥੇ ਰੱਖ ਦੇਂਗੇ। ਵਾਹਿਗੁਰੂ।